ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਸੰਗਤ ਜੀ, ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜੇਕਰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋਵੇ ਤਾਂ ਮੱਥੇ ਦੇ ਲੇਖ ਵੀ ਬਦਲੇ ਜਾ ਸਕਦੇ ਆ। ਜੋ ਚੀਜ਼ ਸਾਡੇ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਨਹੀਂ, ਉਹ ਚੀਜ਼ ਵੀ ਸਾਨੂੰ ਮਿਲ ਸਕਦੀ ਆ। ਕਿਵੇਂ ਮਿਲ ਸਕਦੀ ਆ? ਕਿੰਜ ਸਾਡੇ ਸਿਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਆਉਂਦਾ ਹੈ, ਇਹਦੇ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ। ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ। ਇਹ ਸਾਖੀ ਆ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਨੇ। ਦੂਰੋਂ ਨੇੜੇ ਆਈਆਂ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਰੱਜ ਰੱਜ ਦਰਸ਼ਨ ਕਰ ਰਹੀਆਂ ਨੇ ਅਤੇ ਨਾਲ ਹੀ ਨਾਲ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਰਹੀਆਂ ਨੇ। ਕਿਉਂਕਿ ਜੋ ਸੰਗਤਾਂ ਨੇੜੇ ਦੀਆਂ ਸਨ ਉਹ ਤਾਂ ਆਪਣਾ ਦਸਵੰਧ ਨਾਲ ਦੀ ਨਾਲ ਹੀ ਭੇਟ ਕਰ ਦਿੰਦੇ, ਪਰ ਜੋ ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ ਸਨ ਉਹ ਇਮਾਨਦਾਰੀ ਦੇ ਨਾਲ ਹਰ ਮਹੀਨੇ ਜਾਂ ਹਰ ਦਿਨ ਆਪਣੀ ਕਿਰਤ ਕਮਾਈ ਦਾ ਦਸਵੰਧ ਕੱਢਦੇ ਰਹਿੰਦੇ। ਜਦੋਂ ਵੀ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਕੋਈ 2 ਮਹੀਨਿਆਂ ਬਾਅਦ ਆਉਂਦਾ, ਕੋਈ 6 ਮਹੀਨਿਆਂ ਬਾਅਦ, ਕਈ ਬਹੁਤੀ ਦੂਰ ਵਾਲੇ ਸਾਲ-ਸਾਲ ਬਾਅਦ ਵੀ ਆਉਂਦੇ, ਤਾਂ ਉਹ ਆਪਣਾ ਇਮਾਨਦਾਰੀ ਦੇ ਨਾਲ ਕੱਢਿਆ ਹੋਇਆ ਦਸਵੰਧ ਗੁਰੂ ਚਰਨਾਂ ਦੇ ਵਿੱਚ ਆ ਕੇ ਭੇਟ ਕਰਦੇ। ਕਹਿੰਦੇ ਅੱਜ ਵੀ ਸੰਗਤਾਂ ਇਸੇ ਤਰ੍ਹਾਂ ਦਸਵੰਧ ਭੇਟ ਕਰ ਰਹੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਰਹੀਆਂ ਨੇ ਅਤੇ ਨਾਲ ਹੀ ਨਾਲ ਆਪਣੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ ਉਹ ਗੁਰੂ ਪਾਤਸ਼ਾਹ ਜੀ ਦੇ ਨਾਲ ਸਾਂਝੀਆਂ ਕਰ ਰਹੀਆਂ ਨੇ। ਕਿਸੇ ਨੂੰ ਕੋਈ ਦੁੱਖ ਆ, ਕਿਸੇ ਨੂੰ ਕੋਈ ਚਿੰਤਾ ਏ, ਇਸ ਤਰ੍ਹਾਂ ਹਰ ਇੱਕ ਮਨੁੱਖ ਆਪੋ ਆਪਣੀਆਂ ਦੁੱਖ ਤਕਲੀਫਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਦੱਸ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਅੱਗੋਂ ਕਿਸੇ ਨੂੰ ਕਹਿੰਦੇ ਨੇ ਕਿ ਭਾਈ ਸੰਗਤ ਕਰਿਆ ਕਰੋ, ਕਿਸੇ ਨੂੰ ਕਹਿ ਰਹੇ ਨੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਿਆ ਕਰੋ, ਅਤੇ ਕਿਸੇ ਕਿਸੇ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਗੱਲ ਕਹਿ ਰਹੇ ਨੇ ਕਿ ਚਿੰਤਾ ਨਾ ਕਰੋ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ। ਕਹਿੰਦੇ ਇਹ ਸਭ ਕੁਝ ਕਾਜੀ ਸਾਹਿਬ ਦੇਖ ਰਹੇ ਨੇ। ਇਹ ਕਾਜੀ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦਾ ਸੀ, ਕਿਉਂਕਿ ਇਹ ਮੇਰੇ ਦਸਵੇਂ ਪਾਤਸ਼ਾਹ ਜੀ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਸੀ। ਖੁਦ ਮੁਸਲਮਾਨ ਸੀ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਰੋਜ਼ਾਨਾ ਆਉਣਾ ਅਤੇ ਰੋਜ਼ਾਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਵੀ ਸੁਣਦਾ ਸੀ। ਅਤੇ ਅੱਜ ਜਦੋਂ ਇਹ ਸਭ ਕੁਝ ਆਪਣੇ ਅੱਖੀਂ ਦੇਖਿਆ, ਕੰਨੀਂ ਸੁਣਿਆ, ਤਾਂ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਿਆ ਕਿ ਮੈਂ ਰੋਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣਦਾ ਹਾਂ। ਇੱਕ ਪਾਸੇ ਤਾਂ ਪਾਤਸ਼ਾਹ ਕਹਿੰਦੇ ਨੇ ਵੀ ਜੋ ਵੀ ਕਰਮ ਅਸੀਂ ਕਰਦੇ ਹਾਂ ਉਹ ਕਰਮ ਹੀ ਸਾਡੇ ਲੇਖ ਨੇ ਅਤੇ ਮੱਥੇ ਦੇ ਲੇਖ ਬਦਲੇ ਨਹੀਂ ਜਾ ਸਕਦੇ। ਜੋ ਵੀ ਲੇਖ ਸਾਡੇ ਲਿਖੇ ਗਏ ਨੇ ਉਹ ਸਾਨੂੰ ਭੋਗਣੇ ਪੈਣੇ ਨੇ, ਕਰਮ ਫਲ ਸਾਨੂੰ ਭੋਗਣਾ ਪੈਂਦਾ ਏ। ਇੱਕ ਪਾਸੇ ਇਹ ਕਹਿ ਰਹੇ ਨੇ ਕਿ ਤੁਹਾਡੀਆਂ ਦੁੱਖ ਤਕਲੀਫਾਂ ਠੀਕ ਹੋਣਗੀਆਂ, ਤੁਸੀਂ ਸੰਗਤ ਕਰੋ, ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਇਹ ਸਭ ਕੁਝ ਕੀ ਆ? ਕਹਿੰਦੇ ਜਦ ਸਭ ਸੰਗਤਾਂ ਨੇ ਮੱਥਾ ਟੇਕ ਲਿਆ, ਦਰਸ਼ਨ ਕਰ ਲਏ, ਤਾਂ ਇਹ ਕਾਜੀ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਗਏ ਅਤੇ ਮਨ ਦਾ ਸ਼ੰਕਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖਿਆ। ਕਹਿਣ ਲੱਗੇ ਕਿ ਪਾਤਸ਼ਾਹ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਜੋ ਵੀ ਮਨੁੱਖ ਕੰਮ ਕਰਦਾ ਹੈ, ਜੋ ਵੀ ਮਨੁੱਖ ਕਰਮ ਕਰਦਾ ਹੈ, ਉਹੀ ਮਨੁੱਖ ਦੇ ਮੱਥੇ ਦੇ ਲੇਖ ਨੇ, ਮੱਥੇ ਦੇ ਭਾਗ ਨੇ, ਅਤੇ ਇਹ ਲੇਖ ਭਾਗ ਬਦਲੇ ਨਹੀਂ ਜਾ ਸਕਦੇ। ਜੋ ਵੀ ਕਰਮ ਆਪਾਂ ਕਮਾਏ ਆ, ਜੋ ਵੀ ਲੇਖ ਲਿਖਾਏ ਆ, ਉਹ ਸਾਨੂੰ ਭੋਗਣੇ ਪੈਣਗੇ ਅਤੇ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਸੁੱਖ ਸਾਨੂੰ ਮਿਲਦੇ ਨੇ, ਇਹ ਸਾਡੇ ਹੀ ਕਰਮਾਂ ਦਾ ਫਲ ਆ, ਸਾਡੇ ਹੀ ਲਿਖਾਏ ਹੋਏ ਲੇਖ ਨੇ। ਤਾਂ ਫਿਰ ਇੱਕ ਪਾਸੇ ਤੁਸੀਂ ਇਹਨਾਂ ਸਭ ਨੂੰ ਇਹ ਕਹਿ ਰਹੇ ਹੋ ਕਿ ਸੰਗਤ ਕਰੋ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੋ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ। ਜ਼ਰੂਰ ਤੁਸੀਂ ਸੰਗਤਾਂ ਦਾ ਮਨ ਰੱਖਣ ਦੇ ਲਈ ਕਹਿ ਰਹੇ ਹੋ, ਇੰਜ ਤਾਂ ਹੋ ਨਹੀਂ ਨਾ ਸਕਦਾ, ਲੇਖ ਤਾਂ ਬਦਲੇ ਨਹੀਂ ਜਾ ਸਕਦੇ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੁਸਕਰਾਏ ਅਤੇ ਕੋਲ ਪਈ ਮੋਹਰ ਫੜ ਕੇ ਕਾਜੀ ਸਾਹਿਬ ਨੂੰ ਕਹਿਣ ਲੱਗੇ, ਕਾਜੀ ਸਾਹਿਬ ਜਰਾ ਸਾਨੂੰ ਇਹ ਮੋਹਰ ਦੇ ਅੱਖਰ ਪੜ੍ਹ ਕੇ ਦੱਸੋਗੇ? ਕਹਿੰਦੇ ਕਾਜੀ ਸਾਹਿਬ ਕਹਿਣ ਲੱਗੇ, ਨਹੀਂ ਪਾਤਸ਼ਾਹ, ਇਹ ਮੋਹਰ ਦੇ ਅੱਖਰ ਉਲਟੇ ਨੇ, ਇੰਜ ਪੜ੍ਹੇ ਨਹੀਂ ਜਾ ਸਕਦੇ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਮੋਹਰ ਇੱਕ ਕਾਗਜ਼ ਦੇ ਉੱਤੇ ਲਾ ਦਿੱਤੀ ਅਤੇ ਕਿਹਾ, ਕਾਜੀ ਸਾਹਿਬ ਹੁਣ ਜਰਾ ਪੜ੍ਹ ਕੇ ਦੇਖੋ। ਤਾਂ ਕਾਜੀ ਸਾਹਿਬ ਨੇ ਉਹ ਅੱਖਰ ਪੜ੍ਹ ਦਿੱਤੇ। ਪਾਤਸ਼ਾਹ ਨੇ ਕਿਹਾ, ਇਹ ਕਿਉਂ? ਪਹਿਲਾਂ ਤਾਂ ਤੁਹਾਡੇ ਤੋਂ ਇਹ ਅੱਖਰ ਪੜ੍ਹੇ ਨਹੀਂ ਗਏ, ਹੁਣ ਤੁਸੀਂ ਪੜ੍ਹ ਦਿੱਤੇ ਆ। ਤਾਂ ਕਾਜੀ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਪਹਿਲਾਂ ਇਹ ਅੱਖਰ ਪੁੱਠੇ ਸਨ, ਪਰ ਜਦੋਂ ਇਹ ਕਾਗਜ਼ ਤੇ ਲੱਗੇ ਤਾਂ ਇਹ ਅੱਖਰ ਸਿੱਧੇ ਹੋ ਗਏ। ਸਤਿਗੁਰ ਸੱਚੇ ਪਾਤਸ਼ਾਹ ਨੇ ਮੁਸਕਰਾ ਕੇ ਕਿਹਾ, ਬਸ ਇਹੀ ਤੁਹਾਡੇ ਸਵਾਲ ਦਾ ਜਵਾਬ ਆ ਕਿ ਜੋ ਵੀ ਕਰਮ ਬੰਦਾ ਲਿਖਾ ਕੇ ਆਇਆ ਹੈ, ਜੋ ਲੇਖ ਲਿਖਾ ਕੇ ਆਇਆ ਨਾ, ਉਹ ਭੋਗਣੇ ਪੈਂਦੇ ਆ। ਪਰ ਜੇਕਰ ਕੋਈ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਜਾਵੇ, ਗੁਰੂ ਚਰਨਾਂ ਦੇ ਵਿੱਚ ਢਹਿ ਪਵੇ, ਨਿਮਾਣਾ ਹੋ ਕੇ guru ਚਰਨਾਂ ਤੇ ਆਪਣਾ ਸਿਰ ਰੱਖ ਦੇਵੇ ਤਾਂ ਉਹਦੇ ਵੀ ਮੱਥੇ ਦੇ ਲੇਖ ਭਾਗ ਬਦਲ ਜਾਂਦੇ ਨੇ, ਪੁੱਠੇ ਪਏ ਲੇਖ ਵੀ ਸਿੱਧੇ ਹੋ ਜਾਂਦੇ ਨੇ। ਪਰ ਆਵੇ ਕਿੰਜ? ਪੂਰੇ ਭਰੋਸੇ ਦੇ ਨਾਲ guru ਦਾ ਹੋ ਕੇ ਆਪਣੇ ਅੰਦਰੋਂ ਮੈਂ ਮੇਰੀ ਕੱਢ ਕੇ ਆਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਉਸ ਮਨੁੱਖ ਦੇ ਲੇਖ ਭਾਗ ਬਦਲ ਦਿੰਦੇ ਨੇ। ਸੋ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਕਿ ਸਰਬ ਕਲਾ ਸਮਰੱਥ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਉਹ ਪਾਵਰ ਆ ਜਿਹਦੇ ਨਾਲ ਸਾਡੇ ਮੱਥੇ ਦੇ ਲੇਖ ਉਹ ਬਦਲ ਸਕਦੇ ਆ। ਜੋ ਚੀਜ਼ ਸਾਡੇ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਨਹੀਂ ਲਿਖੀ, ਉਹ ਵੀ ਉਹ ਆਪਣੇ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ ਸਾਨੂੰ ਦੇ ਸਕਦੇ ਆ। ਪਰ ਕਿੰਜ ਦੇਣਗੇ? ਜੇ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੱਕਾ ਹੋਵੇਗਾ, ਜੇ ਅਸੀਂ ਪੂਰਨ ਰੂਪ ਦੇ ਵਿੱਚ ਆਪਣੇ guru ਦੇ ਹੋਵਾਂਗੇ। ਇਹ ਨਹੀਂ ਆ ਵੀ ਉੱਤੋਂ ਉੱਤੋਂ ਅਸੀਂ ਕਹਿ ਰਹੇ ਆ ਅਸੀਂ ਤਾਂ guru ਵਾਲੇ ਆ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਇਲਾਵਾ ਹੋਰ ਕਿਤੇ ਵੀ ਅਸੀਂ ਸਿਰ ਨਹੀਂ ਝੁਕਾਉਂਦੇ, ਪਰ ਸਾਡੇ ਮਨ ਦੇ ਵਿੱਚ ਚੋਰ ਆ, ਮਨ ਦੇ ਵਿੱਚ ਪੂਰਾ ਭਰੋਸਾ ਹੀ ਨਹੀਂ ਬਣਿਆ। ਮਨ ਵਿੱਚ ਸੋਚਦੇ ਆ ਵੀ ਚਲੋ ਸਾਨੂੰ ਕਿਹੜਾ ਕੋਈ ਦੇਖ ਰਿਹਾ ਏ। ਗੁਰਦੁਆਰਾ ਸਾਹਿਬ ਵੀ ਜਾਂਦੇ ਆ ਅਤੇ ਇਹ ਟੂਣੇ ਟੋਟਕੇ ਉਪਾਅ ਵੀ ਕਰਕੇ ਦੇਖ ਲੈਂਦੇ ਆ, ਇੱਧਰ ਉੱਧਰ ਜਾ ਕੇ ਵੀ ਦੇਖ ਲੈਂਦੇ ਆ, ਕੀ ਪਤਾ ਕਿਤੋਂ ਹੋਰੋਂ ਹੀ ਗੱਲ ਬਣ ਜਾਵੇ। ਇੱਦਾਂ ਗੱਲ ਨਹੀਂ ਬਣਦੀ। ਜੇ ਗੁਰੂ ਨਾਨਕ ਪਾਤਸ਼ਾਹ ਦੇ ਆ ਤਾਂ ਫਿਰ ਪੂਰਨ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਹੋਣਾ ਪੈਣਾ ਏ। ਦੁੱਖ ਹੋਵੇ ਸੁੱਖ ਹੋਵੇ, ਸਾਡੀ ਅਰਦਾਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਹੋਵੇ। ਜੇ ਕੁਝ ਮੰਗਣਾ ਹੈ ਤਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਹੀ ਮੰਗਣਾ ਹੈ। ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਮਹਾਂਪੁਰਖ ਜੀ ਕਹਿੰਦੇ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇੰਨੀਆਂ ਦਾਤਾਂ ਮੇਰੀ ਝੋਲੀ ਦੇ ਵਿੱਚ ਪਾਈਆਂ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਤਾਂ ਇੱਦਾਂ ਹੀ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ। ਸੋਚ ਕੇ ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿੰਨਾ ਕੁਝ ਦਿੱਤਾ ਹੈ। ਜੇ ਇਹਨਾਂ ਦੇ ਵਿੱਚੋਂ ਇੱਕ ਚੀਜ਼ ਵੀ ਸਾਡੇ ਕੋਲ ਨਾ ਹੁੰਦੀ ਫਿਰ ਸਾਡਾ ਕੀ ਬਣਦਾ? ਸਭ ਤੋਂ ਪਹਿਲਾਂ ਸਾਡਾ ਸੋਹਣਾ ਸਰੀਰ, ਦੂਸਰਾ ਇਹ ਸਰੀਰ ਦੇ ਵਿੱਚ ਸਾਹ ਪਾਏ ਨੇ, ਸਰੀਰ ਦੇ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਨੇ, ਸਾਡਾ ਦਿਮਾਗ ਕੰਮ ਕਰ ਰਿਹਾ ਹੈ। ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ, ਆਪਣੀ ਮਰਜ਼ੀ ਨਾਲ ਕਿਤੇ ਵੀ ਆ ਜਾ ਸਕਦੇ ਹਾਂ। ਦੂਸਰਾ ਸਾਨੂੰ ਇਹ ਸੋਹਣਾ ਪਰਿਵਾਰ ਦਿੱਤਾ ਹੈ, ਘਰ ਦਿੱਤਾ ਹੈ, ਸਾਨੂੰ ਰੋਜੀ ਰੋਟੀ ਦਿੱਤੀ ਆ, ਕਾਰੋਬਾਰ ਦਿੱਤਾ ਹੈ, ਜ਼ਿੰਦਗੀ ਦੇ ਵਿੱਚ ਕਿੰਨੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ।
ਭਾਵ ਕਿ ਆਪਾਂ ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਦਾਤਾਂ ਗਿਣਨ ਲੱਗ ਜਾਈਏ ਤਾਂ ਸਾਡੇ ਕੋਲ ਸ਼ਬਦ ਮੁੱਕ ਜਾਣਗੇ, ਸਾਡੀ ਗਿਣਤੀ ਮੁੱਕ ਜਾਵੇਗੀ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਉਹ ਨਹੀਂ ਮੁੱਕਣੀਆਂ। ਸਤਿਗੁਰੂ ਸੱਚੇ ਪਾਤਸ਼ਾਹ ਹਰ ਵਕਤ ਸਾਨੂੰ ਕੁਝ ਨਾ ਕੁਝ ਦੇ ਰਹੇ ਨੇ ਅਤੇ ਸਭ ਤੋਂ ਵੱਡੀ ਚੀਜ਼ ਸਾਡੇ ਸਾਹ, ਜੋ ਸਾਨੂੰ ਇਹ ਆਕਸੀਜਨ ਮਿਲ ਰਹੀ ਆ ਫ੍ਰੀ ਦੀ। ਇਹ ਆਕਸੀਜਨ ਦੀ ਕੀਮਤ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚੋਂ ਨਕਲੀ ਸਾਹ ਲੈਣੇ ਪੈਂਦੇ ਨੇ, ਅਤੇ ਸਾਨੂੰ ਇਹ ਫ੍ਰੀ ਨਿਰੰਤਰ ਮਿਲ ਰਹੀ ਆ। ਪਤਾ ਨਹੀਂ ਕਿੰਨੇ ਚਿਰ ਦੇ ਅਸੀਂ ਫ੍ਰੀ ਵਰਤ ਰਹੇ ਆ, ਇਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਆ। ਸੋ ਕਹਿਣ ਦਾ ਭਾਵ ਇਹ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ ਏ। ਜੇ ਸਾਡੇ ਇਹਨਾਂ ਅੰਗ ਪੈਰਾਂ ਦੇ ਵਿੱਚੋਂ ਇੱਕ ਅੰਗ ਪੈਰ ਵੀ ਖਰਾਬ ਹੋ ਜਾਵੇ, ਕੰਮ ਕਰਨਾ ਬੰਦ ਕਰ ਦੇਵੇ, ਫਿਰ ਸਾਡਾ ਕੀ ਹੋਵੇਗਾ? ਬਸ ਮੁੱਕਦੀ ਗੱਲ ਇਹ ਹੈ ਕਿ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਜਦੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੁੰਦੀ ਹੈ। ਦੂਜੀ ਗੱਲ, ਸਤਿਗੁਰ ਸੱਚੇ ਪਾਤਸ਼ਾਹ ਦੀ ਬਣਾਈ ਹੋਈ ਸੋਹਣੀ ਕੁਦਰਤ ਦੇ ਨਾਲ ਪਿਆਰ ਕਰਨਾ ਹੈ। ਜਿੰਨਾ ਹੀ ਇਹ ਕੁਦਰਤ ਦੇ ਨਾਲ ਪਿਆਰ ਕਰਦੇ ਆ, ਪੇੜ ਪੌਦੇ, ਜੀਵ ਜੰਤੂ, ਇਹਨਾਂ ਨੂੰ ਆਪਾਂ ਪਿਆਰ ਕਰਦੇ ਆ ਨਾ, ਇੱਧਰੋਂ ਸਾਨੂੰ ਦੁੱਗਣਾ ਚੌਗਣਾ ਪਿਆਰ ਮਿਲਦਾ ਏ ਅਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਆਪਣੇ ਆਪ ਸਾਡੇ ਸਿਰ ਤੇ ਆ ਜਾਂਦਾ ਏ, ਕਿਉਂਕਿ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਰਾਹ ਤੇ ਚੱਲਦੇ ਆ, ਉਹਨਾਂ ਦਾ ਕੰਮ ਕਰ ਰਹੇ ਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਵੀ ਸਭ ਨੂੰ ਪਿਆਰ ਕਰਦੇ ਆ ਨਾ, ਉਹ ਕਿਸੇ ਦੀਆਂ ਵੀ ਗਲਤੀਆਂ ਨੂੰ ਨਹੀਂ ਦੇਖਦੇ, ਉਹ ਗਲਤੀਆਂ ਨੂੰ ਮਾਫ ਕਰ ਦੇਣ ਵਾਲੇ ਨੇ। ਤਾਂ ਜੇਕਰ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਆ ਤਾਂ ਕਦੇ ਵੀ ਕਿਸੇ ਦੀਆਂ ਵੀ ਗੱਲਾਂ ਨੂੰ ਮਨ ਵਿੱਚ ਨਹੀਂ ਰੱਖਣਾ, ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਣੀ। ਜੇ ਕਿਸੇ ਨੇ ਕੋਈ ਮਾੜੇ ਸ਼ਬਦ ਕਹਿ ਵੀ ਦਿੱਤੇ ਨੇ, ਇਹ ਉਹਦਾ ਮਾੜਾ ਕਰਮ ਆ, ਉਹ ਗੱਲ ਨੂੰ ਉਸੇ ਵੇਲੇ ਮਨ ਵਿੱਚੋਂ ਕੱਢ ਦਿਓ। ਜੇਕਰ ਤੁਸੀਂ ਸੱਚੇ ਹੋ, ਸੱਚੇ ਬੰਦੇ ਨੂੰ ਕੋਈ ਦੁਖੀ ਪਰੇਸ਼ਾਨ ਕਰ ਜਾਏ ਤਾਂ ਉਹਦਾ ਹਿਸਾਬ ਕਿਤਾਬ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪੇ ਕਰ ਲੈਣਾ ਹੈ। ਸਾਨੂੰ ਆਪਣੇ ਮਾੜੇ ਕਰਮ ਬਣਾਉਣ ਦੀ ਲੋੜ ਨਹੀਂ, ਉਸ ਗੱਲ ਨੂੰ ਮਨ ਵਿੱਚ ਰੱਖਣ ਦੀ ਲੋੜ ਨਹੀਂ, ਸਗੋਂ ਮਾੜਾ ਕਰਨ ਵਾਲੇ ਦਾ ਭਲਾ ਮੰਗਣਾ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਇਹਨੂੰ ਚੰਗੀ ਮੱਤ ਬੁੱਧ ਬਖਸ਼ੋ। ਗੁਰਬਾਣੀ ਦੇ ਵਿੱਚ ਸਾਨੂੰ ਇਹੀ ਸਿਖਾਇਆ ਹੈ ਨਾ ਕਿ ਬੁਰੇ ਦਾ ਵੀ ਭਲਾ ਕਰੋ। ਇਹ ਕੰਮ ਜਿਨ੍ਹਾਂ ਨੂੰ ਕਰਨਾ ਆ ਗਿਆ ਹੈ ਨਾ, ਉਹਨਾਂ ਨੇ ਆਪਣੇ ਗੁਰੂ ਨਾਨਕ ਪਾਤਸ਼ਾਹ ਨੂੰ ਪਾ ਲਿਆ, ਕਿਉਂਕਿ ਇਹੀ ਤਾਂ ਅਸਲ ਕੰਮ ਆ। ਪਰ ਆਪਾਂ ਕਹਿੰਦੇ ਆ ਵੀ ਸਾਨੂੰ ਮਾੜਾ ਕਹਿਣ ਵਾਲਾ ਜਾਵੇ ਕਿੱਥੇ, ਜੇ ਇਹਨੇ ਸਾਨੂੰ ਇੱਕ ਮਾੜਾ ਸ਼ਬਦ ਕਿਹਾ ਅਸੀਂ ਇਹਨੂੰ ਚਾਰ ਕਵਾਂਗੇ। ਪਰ ਨਹੀਂ, ਜਿੰਨਾ ਹੀ ਮਾਫ ਕਰਨਾ ਸਿੱਖਾਂਗੇ, ਜਿੰਨਾ ਹੀ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਆਵੇਗੀ, ਉਨੇ ਹੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪਿਆਰੇ ਲੱਗਾਂਗੇ। ਤਾਂ ਬਸ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਬਣਨ ਦੇ ਲਈ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਫਿਰ ਸਿਮਰਨ ਕਰਨਾ ਹੈ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ। ਅਤੇ ਗੁਰਬਾਣੀ ਦਾ ਪਾਠ ਸਿਰਫ ਇਸ ਕਰਕੇ ਨਹੀਂ ਕਰਨਾ ਵੀ ਇਹ ਫਾਰਮੈਲਿਟੀ ਪੂਰੀ ਕਰਨੀ ਹੈ। ਗੁਰਬਾਣੀ ਦਾ ਪਾਠ ਆਪਾਂ ਇਸ ਕਰਕੇ ਕਰਦੇ ਆ ਕਿ ਗੁਰੂ ਦੇ ਗਿਆਨ ਨੂੰ ਸਮਝ ਸਕੀਏ। ਗੁਰਬਾਣੀ ਦਾ ਇੱਕ ਇੱਕ ਅੱਖਰ ਗੁਰੂ ਸਾਹਿਬ ਜੀ ਦਾ ਉਪਦੇਸ਼ ਆ ਸਾਡੇ ਲਈ। ਗੁਰੂ ਸਾਹਿਬ ਜੀ ਨੇ ਬੋਲ ਬੋਲ ਕੇ ਸਾਨੂੰ ਇਹ ਗੱਲਾਂ ਸਮਝਾਈਆਂ ਨੇ ਕਿ ਇਹ ਦੁਨੀਆਦਾਰੀ ਦੇ ਵਿੱਚ ਕਿੰਜ ਵਿਚਰਨਾ ਹੈ, ਕਿਹੜਾ ਕੰਮ ਤੇਰੇ ਲਈ ਚੰਗਾ ਹੈ, ਕਿਹੜਾ ਕੰਮ ਤੇਰੇ ਲਈ ਮਾੜਾ ਹੈ। ਗੁਰਬਾਣੀ ਨੂੰ ਪੜ੍ਹ ਕੇ, ਸੁਣ ਕੇ ਉਹਦੇ ਤੇ ਵਿਚਾਰ ਕਰਨੀ ਆ ਅਤੇ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਕੰਮ ਕਰਨ ਨੂੰ ਕਹੇ ਨੇ, ਉਹ ਕੰਮ ਆਪਾਂ ਕਰਨੇ ਆ। ਜਿਹੜੇ ਕੰਮ ਕਰਨ ਤੋਂ ਸਾਨੂੰ ਵਰਜਿਆ ਹੈ, ਉਹ ਕੰਮਾਂ ਤੋਂ ਦੂਰ ਹੋ ਜਾਣਾ ਹੈ। ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ। ਜਿੰਨਾ ਹੀ ਅਸੀਂ ਕਿਸੇ ਦੇ ਪਰਦੇ ਕੱਜਦੇ ਹਾਂ, ਗੁਰੂ ਨਾਨਕ ਪਾਤਸ਼ਾਹ ਸਾਡੇ ਪਰਦੇ ਕੱਜਦੇ ਨੇ। ਝੂਠ, ਫਰੇਬ, ਠੱਗੀ ਠੋਰੀ ਤੋਂ ਦੂਰ ਰਹਿਣਾ ਹੈ। ਈਰਖਾ, ਹੰਕਾਰ ਕਦੇ ਵੀ ਇਹ ਮਨ ਦੇ ਵਿੱਚ ਨਾ ਆਉਣ ਦਿਓ। ਗੁੱਸਾ, ਇਹ ਗੁੱਸਾ, ਈਰਖਾ, ਹੰਕਾਰ, ਇਹ ਸਾਰੀਆਂ ਚੀਜ਼ਾਂ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀਆਂ ਨੇ। ਇਹਨਾਂ ਨੂੰ ਖੁਦ ਤੋਂ ਦੂਰ ਕਰ ਦਿਓ ਤਾਂ ਦੇਖਣਾ, ਜਦੋਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਸਾਡੇ ਤੇ ਮਿਹਰਬਾਨ ਨੇ। ਆਪਾਂ ਦੁਨਿਆਵੀ ਮਾਂ-ਬਾਪ ਦੀ ਉਦਾਹਰਨ ਲੈ ਲੈਂਦੇ ਹਾਂ। ਉਹ ਬੱਚੇ ਆਪਣੇ ਮਾਂ-ਬਾਪ ਨੂੰ ਕਿੰਨੇ ਪਿਆਰੇ ਲੱਗਦੇ ਨੇ, ਜਿਹੜੇ ਬੱਚੇ ਆਪਣੇ ਮਾਂ-ਬਾਪ ਦੇ ਕਹਿਣੇ ਵਿੱਚ ਹੁੰਦੇ ਆ, ਉਹਨਾਂ ਦੇ ਕਹੇ ਅਨੁਸਾਰ ਚੱਲਦੇ ਆ। ਉਸੇ ਹੀ ਤਰ੍ਹਾਂ ਪਰਮਪਿਤਾ ਪਰਮਾਤਮਾ ਸਾਡੇ ਅਸਲ ਮਾਤਾ ਪਿਤਾ, ਜਦੋਂ ਅਸੀਂ ਉਹਨਾਂ ਦੇ ਕਹਿਣੇ ਦੇ ਵਿੱਚ ਰਵਾਂਗੇ, ਉਹਨਾਂ ਦੇ ਕਹੇ ਅਨੁਸਾਰ ਚੱਲਾਂਗੇ, ਤਾਂ ਉਹਨਾਂ ਨੂੰ ਵੀ ਅਸੀਂ ਬੜੇ ਪਿਆਰੇ ਲੱਗਾਂਗੇ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਆ, ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਪਰ ਜੇਕਰ ਗੁਰੂ ਇਤਿਹਾਸ ਦੀ ਸਾਖੀ ਸੁਣਾਉਂਦਿਆਂ ਤੋਂ ਜਾਂ ਕਥਾ ਵਿਚਾਰ ਕਰਦਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗਲਤੀ ਹੋ ਗਈ ਹੋਵੇ, ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।